ਮੈਂ ਅੱਜ ਇੱਥੇ ਅ, ਹੰਸ ਭਾਜੀ ਉਹਨਾਂ ਦੇ ਜੀਵਨ ਸਾਥੀ ਮੈਡਮ ਰੇਸ਼ਮ ਕੌਰ ਜੀ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਮੈਂ ਮੈਨੂੰ ਇਦਾਂ ਦੇ ਮੌਕੇ ਤੇ ਆਉਣਾ ਤਾਂ ਨਹੀਂ ਬਣਦਾ, ਜਾਣੀ ਬੰਦਾ ਸੋਚਦਾ ਨਹੀਂ ਕਦੀ ਵੀ, ਪਰ ਇਸ ਦੁੱਖ ਦੀ ਘੜੀ ਵਿੱਚ ਕਹਿੰਦੇ ਵੀ ਜਦੋਂ ਅ, ਦੁੱਖ ਆ ਜਿਹੜਾ, ਉੱਥੇ ਜਦੋਂ ਸ਼ਾਮਲ ਬੰਦਾ ਹੁੰਦਾ ਤੇ ਬੰਦੇ ਦਾ ਦੁੱਖ ਘਟਦਾ। ਸੋ ਵੱਡੇ ਭਾਜੀ ਆ ਸਾਡੀ ਇੰਡਸਟਰੀ ਦੇ ਸਿਰਮੌਰ, ਸਾਡੇ ਸੀਨੀਅਰ ਆ, ਤੇ ਅੱਜ ਅਸੀਂ ਇੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਆ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਡਮ ਰੇਸ਼ਮ ਕੌਰ ਜੀ ਹੁਣਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇ।
ਆਖਰੀ ਵਾਰ ਮੁਲਾਕਾਤ ਕਦੋਂ ਹੋਈ ਸੀ ਰੇਸ਼ਮ ਕੌਰ ਨਾਲ?
ਨਹੀਂ, ਮੈਂ ਬਹੁਤ ਲੌਂਗ ਟਾਈਮ ਪਹਿਲਾਂ ਮੋਤਾ ਸਿੰਘ ਨਗਰ ਜਦੋਂ ਭਾਜੀ ਰਹਿੰਦੇ ਸੀ, ਉਦੋਂ ਮੈਂ ਖਾਲਸਾ ਕਾਲਜ ਪੜ੍ਹਦਾ ਸੀ। ਮੈਂ ਇੱਕ ਦੋ ਵਾਰੀ ਭਾਜੀ ਨੂੰ ਮਿਲਣ ਆਇਆ, ਉਦੋਂ ਹੀ ਮੈਂ ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਦੇ ਹੱਥੋਂ ਚਾਹ ਪੀਤੀ, ਉਹ ਮੈਨੂੰ ਅੱਜ ਯਾਦ ਆ। ਹਾਂਜੀ, ਜ਼ਿਆਦਾ ਤਾਂ ਨਹੀਂ ਮੈਂ ਮਿਲ ਸਕਿਆ, ਤੇ ਮੈਂ ਉਹਨਾਂ ਦੇ ਜਿਹੜੇ ਬੇਟੇ ਆ ਉਹਨਾਂ ਨੂੰ ਇੱਕ ਦੋ ਵਾਰ ਮਿਲਿਆ, ਤੇ ਭਾਜੀ ਨੂੰ ਤਾਂ ਮਿਲਦੇ ਰਹੀਦਾ ਅਕਸਰ। ਤੇ
ਇੰਡਸਟਰੀ ਦੇ ਲੋਕ ਕਹਿੰਦੇ ਨੇ ਕਿ ਆਪਣੇ ਬੱਚਿਆਂ ਵਾਂਗੂ ਹੀ ਪਿਆਰ ਕਰਦੇ ਸੀਗੇ ਮੈਡਮ ਤਾਂ, ਨੇਚਰ ਕਹਿੰਦੇ ਬੜਾ ਅੱਛਾ ਸੀ।
ਹਾਂਜੀ ਹਾਂਜੀ ਮੈਂ ਮੈਂ ਬਿਲਕੁਲ ਇਦਾਂ ਦੇ ਮੌਕੇ ਤੇ ਉਹ ਚੀਜ਼ਾਂ ਯਾਦ ਆਉਂਦੀਆਂ। ਬੜਾ ਲੌਂਗ ਟਾਈਮ ਅਗੋ ਮੈਂ ਉਹਨਾਂ ਨੂੰ ਪਹਿਲਾਂ ਮਿਲਿਆ ਸੀਗਾ, ਤੇ ਬਸ ਉਹੀ ਮੈਨੂੰ ਯਾਦ ਆ ਜੀ।
ਵੈਸੇ ਤੇ ਹਰ ਜੀ ਜਿਹੜਾ ਬਹੁਮੁੱਲਾ ਹੁੰਦਾ ਘਰਾਂ 'ਚ, ਜੀਵ ਜਿਹੜੇ ਨੇ ਬੜੇ ਮਹਿੰਗੇ ਹੁੰਦੇ ਨੇ ਹਰ ਘਰ ਦੇ ਜੀ ਦਾ ਆਪਣਾ, ਪਰ ਘਰ ਦੀ ਮਾਂ ਜਿਹੜੀ ਉਹ ਉਹ ਤੇ ਘਰ ਦਾ ਧੁਰਾ ਹੁੰਦੀ ਹੈ।
ਮਾਈਕ ਥੋੜਾ ਥੱਲੇ ਕਰ ਲਓ।
ਔਰ ਕਿਸੇ ਵੀ ਘਰ 'ਚ ਕਿਸੇ ਮਾਂ ਦਾ ਜਾਣਾ ਜਿਹੜਾ ਹੈ ਉਹ ਬੜਾ ਦੁੱਖ ਦਾ ਕਾਰਨ ਹੈ। ਔਰ ਉਹਨਾਂ ਦੇ ਬੱਚਿਆਂ ਦੀ ਕਿੰਨੀ ਲਿਆਕਤ ਹੈ, ਕਿੰਨਾ ਅਦਬ ਹੈ, ਐਜੂਕੇਸ਼ਨ ਹੈ, ਭਾਜੀ ਦੀ ਕਾਮਯਾਬੀ ਹੈ। ਸੋ ਮੈਨੂੰ ਲੱਗਦਾ ਇਹਦੇ ਵਿੱਚ ਉਹਨਾਂ ਦਾ ਵੱਡਾ ਰੋਲ ਰਿਹਾ ਉਹਨਾਂ ਦੇ ਪਰਿਵਾਰ ਦੇ ਵਿੱਚ। ਭਾਵੇਂ ਬਹੁਤਾ ਨਹੀਂ ਉਹ ਪਰਦੇ ਦੇ ਸਾਹਮਣੇ ਆਏ, ਪਰ ਉਹਨਾਂ ਨੇ ਪਿੱਛੇ ਰਹਿ ਕੇ ਜਿਹੜੀ ਕਮਾਨ ਸੰਭਾਲੀ ਉਹ ਆਪਣੇ ਆਪ ਦੇ ਵਿੱਚ ਤੇ ਇਸੇ ਕਰਕੇ ਸਾਰੇ ਮੈਨੂੰ ਲੱਗਦਾ ਅੱਜ
ਸੱਤੀ ਮੈਮ, ਮੁਲਾਕਾਤ ਹੋਈ ਕਦੇ ਤੁਹਾਡੀ ਰੇਸ਼ਮ ਕੌਰ ਨਾਲ?
ਮੇਰੀ ਮੁਲਾਕਾਤ ਨਹੀਂ, ਪਰ ਭਾਜੀ ਬਹੁਤ ਗੱਲਾਂ ਭਾਜੀ ਬਹੁਤ ਗੱਲਾਂ ਹੰਸ ਭਾਜੀ ਉਹਨਾਂ ਦੀ ਬਹੁਤ ਗੱਲ ਕਰਦੇ।
ਕਦੇ ਨਹੀਂ ਹੋਈ? ਸੁਣਿਆ ਜ਼ਰੂਰ ਹੈ ਨਾ।